ਸਕੀਮ, ਪੰਜ ਲੱਖ ਤੱਕ ਤੁਸੀਂ ਇਲਾਜ ਕਿਤੇ ਮਰਜ਼ੀ ਕਰਾ ਸਕਦੇ ਸੀ। ਆ Badal ਸਾਹਿਬ ਨੇ ਸ਼ੁਰੂ ਕੀਤੀ, ਜਿਹੜੀਆਂ ਅੱਜ ਸਾਰੀਆਂ ਹੀ ਬੰਦ ਹੈ। ਦੋ ਸੌ ਯੂਨਿਟ ਬਿਜਲੀ ਦੇ Badal ਸਾਹਿਬ ਦੇ ਮਾਫ ਕਰਤੇ, ਆ ਹੁਣ ਕਹੀ ਜਾਂਦੇ ਅਸੀਂ ਤਿੰਨ ਸੌ ਕਰਤੇ। ਬਹੁਤ ਵੱਡਾ ਮਨ ਮਰਿਆ। ਮੈਂ ਕਿਹਾ ਸਾਡੇ ਬਠਿੰਡੇ ਵਾਲੇ ਤਾਂ ਤਿੰਨ ਸੌ ਵੀ ਨਹੀਂ ਦਿੰਦੇ, ਸਾਡੇ ਤਾਂ ਸਿੱਧਾ ਹੀ ਲਾਏ ਸੀ ਜੁਗਾੜ ਤੁਸੀਂ ਹੈਂ। ਤੁਸੀਂ ਦੱਸੋ, ਆਪਣੀ ਸਰਕਾਰ 'ਚ ਕੋਈ ਫੜਨ ਆਉਂਦਾ ਸੀ ਤੁਹਾਨੂੰ? ਨਜ਼ਾਰਾ ਸੀ ਕਿ ਨਹੀਂ? ਆਹ ਦੇਖੋ, ਹੁਣ ਲਾ ਕੇ ਦੇਖਿਓ, ਕਰੰਟ ਵੱਜੂ। ਆਹ ਸੀ ਆਪਣੀ ਸਰਕਾਰ, ਕੋਈ ਪੁਲਿਸ ਵਾਲਾ ਤੰਗ ਨਹੀਂ ਕਰਦਾ ਸੀ, ਕੋਈ ਬਿਜਲੀ ਮਹਿਕਮਾ ਦਾ, ਕੋਈ ਨਹਿਰੀ ਮਹਿਕਮੇ ਵਾਲਾ। ਜੇ ਕੋਈ ਸਮੱਸਿਆ ਆਉਂਦੀ ਸੀ, ਤੁਸੀਂ ਆਪਣੇ Akali ਜਥਾ ਨੂੰ ਫੜ ਲੈਂਦੇ ਸੀ, ਮਿੰਟ ਦੇ ਮਿੰਟ ਕੰਮ ਹੋ ਜਾਂਦਾ ਸੀ। ਆ ਬਠਿੰਡੇ ਵਾਲੋ ਚਾਰੋਂ ਤਰਫ ਦੇਖੋ, ਕਿਹੋ ਜਿਹਾ ਬਠਿੰਡਾ ਸੀ ਯਾਰ ਵੀਹ ਸਾਲ ਪਹਿਲੇ, ਅੱਜ ਕਿਹੋ ਜਿਹਾ। ਐਸੇ ਹੀ ਬਠਿੰਡੇ ਯੂਨੀਵਰਸਿਟੀਆਂ ਆ ਗਈਆਂ, ਏਮਜ਼ ਵਰਗੇ ਹਸਪਤਾਲ ਆ ਗਏ, ਜਿੱਥੇ ਦੁਨੀਆ ਦਾ ਸਭ ਤੋਂ ਬਿਹਤਰੀਨ ਇਲਾਜ ਦਸ ਰੁਪਏ 'ਚ ਹੋ ਜਾਂਦਾ ਹੈ। ਏਅਰਪੋਰਟ ਆ ਗਏ, ਫੈਕਟਰੀਆਂ ਆ ਗਈਆਂ, ਥਰਮਲ ਪਲਾਂਟ ਆ ਗਏ। ਅੱਜ ਤੁਸੀਂ ਬਠਿੰਡੇ ਤੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ, Chandigarh ਜਾਂਦੇ ਹੋ। ਪਹਿਲੇ ਡਰਦੇ ਹੁੰਦੇ ਸੀ ਕਿਤੇ ਐਕਸੀਡੈਂਟ ਨਾ ਹੋ ਜਾਏ, ਅੱਜ ਅੱਖਾਂ ਮੀਚ ਕੇ ਇੱਥੋਂ ਐਕਸੀਲੇਟਰ ਦੱਬਦੇ ਆ, ਸਿੱਧਾ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਐਡੀਆਂ ਐਡੀਆਂ ਚੌੜੀਆਂ ਸੜਕਾਂ, ਦੱਸੋ ਕਿ ਕਿੰਨੀ ਉਹ ਦਸ ਸਾਲਾਂ 'ਚ ਕੋਈ ਕਮੀ ਛੱਡੀ? ਆਹ ਤਾਂ ਬ੍ਰੇਕਾਂ ਤੁਸੀਂ ਲਾਤੀਆਂ, ਨਹੀਂ ਤਾਂ ਗੱਡੀ ਦਾ ਪੂਰੀ ਸਪੀਡ ਫੜ ਲਈ ਸੀ। ਤੁਸੀਂ ਗੱਲਾਂ 'ਚ ਆ ਗਏ। ਉਹ ਕੈਪਟਨ ਠੱਗ ਆਇਆ, ਜਿਹੜਾ ਗੁਰੂ ਘਰ ਮੱਥਾ ਟੇਕਣ ਨਹੀਂ ਜਾਂਦਾ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਉਹਨੂੰ ਪਤਾ ਕਿ ਮੈਂ ਝੂਠ ਖਾਣੀ ਹੈ, ਝੂਠੀ ਖਾਣੀ, ਮੰਨਦਾ ਹੀ ਨਹੀਂ ਰੱਬ ਨੂੰ। ਸਹੁੰ ਖਾ ਲਈ, ਆਪਾਂ ਉਹਦੇ ਮਗਰ। ਉਹਦੇ ਬਾਅਦ ਦੇਖਿਆ ਝਾੜੂ ਵਾਲਿਆਂ ਨੇ ਤੇ ਕਿ ਪੰਜਾਬੀਆਂ ਨੂੰ ਤਾਂ ਮਿੰਟ 'ਚ ਠੱਗੀ ਮਾਰ ਸਕਦੇ ਆ, ਉਹਨਾਂ ਨੇ ਵੀ ਉਹ ਆ ਗਏ, ਇੱਕ ਮੌਕਾ ਸਾਨੂੰ ਵੀ ਦੇ ਦਿਓ, ਜੋ ਕੈਪਟਨ ਨੂੰ ਦਿੱਤਾ ਤੁਸੀਂ ਕਿਹਾ ਤੁਸੀਂ ਵੀ ਲੈ ਲਓ। ਉਹ Bhagwant Mann ਦਾ ਹਰਾ ਪੈਨ ਦੇਖਿਆ ਕਿਤੇ? ਜਿਹੜਾ ਕਹਿੰਦਾ ਹੁੰਦਾ ਸੀ ਮੈਂ ਆਮ ਆਦਮੀ ਵਾਂਗੂ ਰਹੂੰਗਾ, ਕੋਈ ਸਿਕਿਉਰਿਟੀ ਨਹੀਂ ਰੱਖੂੰਗਾ, ਮੈਂ ਇਹ ਕਰੂੰਗਾ ਉਹ ਕਰੂੰਗਾ। ਤੁਸੀਂ Bhagwant Mann ਦੀ ਮਾਂ ਨੂੰ ਦੇਖਿਆ ਕਿਤੇ ਗੱਡੀ ਤੇ ਜਾਂਦੇ? ਐਂ ਲੱਗਦਾ ਜਿਵੇਂ ਚੀਫ ਮਿਨਿਸਟਰ ਜਾਂਦਾ ਹੁੰਦਾ। ਅੱਜ Punjab ਦਾ ਚੀਫ ਮਿਨਿਸਟਰ ਹੈ Bhagwant Mann, ਇੱਕ ਘਰ ਵਾਲੀ ਦੂਜੀ ਹੈ, ਮਾਂ ਤੀਜੀ ਹੈ, ਭੈਣ ਚੌਥੀ ਹੈ। ਅੱਗੇ ਐਸਐਸਪੀ ਡੀਸੀ, ਭੈਣ ਮਗਰ ਵੀ ਐਸਐਸਪੀ ਡੀਸੀ, ਸਾਰੇ ਲੱਗੇ ਆ। ਉਹ ਤਾਂ ਚੀਫ ਮਿਨਿਸਟਰੀ ਨੂੰ ਐ ਸਮਝੀ ਬੈਠੇ ਕਿ ਸਾਨੂੰ ਤਾਂ ਕੋਈ ਚੀਜ਼ ਮਿਲ ਗਈ, ਹੁਣ ਅਸੀਂ ਜੱਫੀ ਪਾ ਕੇ ਰੱਖਣੀ ਹੈ। ਲੋਕਾਂ 'ਚ ਤਾਂ ਜਾਂਦੇ ਹੀ ਨਹੀਂ। ਚੀਫ ਮਿਨਿਸਟਰ ਬਣਨਾ ਸੌਖਾ, ਚੀਫ ਮਿਨਿਸਟਰੀ ਨਿਭਾਉਣੀ ਔਖੀ ਹੈ।
ਜੇ ਚੀਫ ਮਿਨਿਸਟਰ ਕੋਈ ਸੀ Punjab ਦੇ ਇਤਿਹਾਸ ਦੇ ਵਿੱਚ, ਉਹ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ singh Badal ਸੀ। ਹਰ ਹਫ਼ਤੇ ਪਿੰਡਾਂ ਜਾਂਦੇ, ਸੰਗਤ ਦਰਸ਼ਨ ਕਰਦੇ, ਤੁਹਾਡੇ ਵਿੱਚ ਬਹਿੰਦੇ ਤੇ ਦੇ ਪੂਰੇ ਕਰਦੇ। ਤੁਹਾਡੇ ਪਿੰਡਾਂ ਸੰਗਤ ਦਰਸ਼ਨ ਹੁੰਦਾ ਸੀ। ਤੁਸੀਂ, ਮੈਂ ਵੀ ਆਉਂਦਾ ਸੀ ਕਿਤੇ ਕਿਤੇ, ਮੈਂ ਕਰਦਾ ਸੀ, ਬੀਬਾ ਜੀ ਕਰਦੇ ਸੀ ਜਾਂ Badal ਸਾਹਿਬ। ਤੁਸੀਂ ਪੰਜਾਹ ਲੱਖ ਮੰਗਦੇ ਸੀ, ਕਰੋੜ ਦੇ ਕੇ ਜਾਂਦੇ ਸੀ ਕਿ ਨਹੀਂ ਜਾਂਦੇ, ਦੱਸੋ? ਮੰਨ ਤੁਸੀਂ ਆਪਣੇ ਇਲਾਕੇ 'ਚ ਦੇਖੋ, ਤੁਹਾਡੇ ਪਿੰਡ ਵਿੱਚ, ਤੁਹਾਡੇ ਗੁਆਂਢੀ ਪਿੰਡ ਵਿੱਚ, ਤੁਹਾਡੇ ਹਲਕੇ ਵਿੱਚ ਜੋ ਕੁਝ ਬਣਿਆ Akali ਸਰਕਾਰ ਨੇ ਬਣਾਇਆ, ਹੋਰ ਕਿਸੇ ਦੀ ਕੋਈ ਨਿਸ਼ਾਨੀ ਨਹੀਂ। ਆ ਝਾੜੂ ਵਾਲੇ ਐਮਐਲਏ ਨੂੰ ਪਤਾ ਕੋਈ? ਕੋਈ ਜਾਣਦੇ ਹੋ ਤੁਹਾਨੂੰ ਕੌਣ ਹੈ? ਅੱਧੇ ਹਲਕਿਆਂ ਦੇ ਚਲੇ ਜਾ, ਬੰਦੇ ਨੂੰ ਪੁੱਛੋ ਤੁਹਾਡਾ ਐਮਐਲਏ ਕੌਣ, ਕਹਿੰਦਾ ਪਤਾ ਨਹੀਂ, ਵੋਟ ਕਿਹਨੂੰ ਪਾਈ ਹੈ? ਝਾੜੂ ਨੂੰ। ਆਪਾਂ ਐਮਐਲਏ ਦਾ ਚੁਣੇ ਨਹੀਂ, ਵੋਟ ਝਾੜੂ ਨੂੰ ਪਾਈ ਹੈ, ਤੇ ਫਿਰ ਕੰਮ ਵੀ ਝਾੜੂ ਤੋਂ ਕਰਾ ਲਓ। ਜਿਹੜੇ ਘਰੇ ਪਿਆ ਤੁਹਾਡਾ, ਉਹਨੂੰ ਰੱਖ ਲਿਆ ਕਰੋ, ਖੜਾ ਕਰ ਲਿਆ ਕਰੋ, ਕਹਿੰਦੇ ਝਾੜੂ ਸਾਹਿਬ ਅੱਜ ਮੇਰੀ ਬਦਲੀ ਕਰਾ ਦੇ। Punjab ਨੂੰ ਬਚਾ ਲਈਏ, ਡਬੋਤਾ ਆਪਾਂ। ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਪੈਂਤੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ। ਆ ਝਾੜੂ ਵਾਲੇ ਬੜੇ ਆਏ ਠੱਗੀ ਮਾਰਨ ਉੱਤੇ, ਉਹ ਸਾਰੇ ਭਜਾ ਦੇ, ਕਹਿੰਦਾ ਮੋਦੀ ਸਾਨੂੰ ਸਾਰਾ ਕੁਝ ਦਿੰਦਾ ਸੀ, ਲੋੜ ਹੀ ਨਹੀਂ ਤਜਰਬੇ ਕਰਨੇ। ਤਜਰਬੇ ਕਰਨੇ ਛੱਡ ਦਿਓ, ਤੁਹਾਨੂੰ ਲੋੜ ਹੀ ਨਹੀਂ ਤਜਰਬੇ ਦੀ। ਤੁਹਾਡੇ ਕੋਲੇ ਆਪਣੇ ਹਲਕੇ ਦਾ ਮੁੱਖ ਮੰਤਰੀ, ਜਿਹਨੇ ਦਿਨ ਰਾਤ ਸੇਵਾ ਕਰਨ ਵਾਲਾ ਮੁੱਖ ਮੰਤਰੀ, ਤੁਹਾਡੇ ਘਰ ਘਰ ਤੁਹਾਡੀ ਮੁਸ਼ਕਲ ਹੱਲ ਕਰਨ ਵਾਲਾ ਮੁੱਖ ਮੰਤਰੀ ਤੁਹਾਨੂੰ ਮਿਲਿਆ ਸੀ। ਆ ਦਸ ਸਾਲ ਖਰਾਬ ਕਰਤੇ ਆਪਾਂ। ਆ Election ਬੜਾ ਅਹਿਮ ਹੈ। ਇੱਕ ਪਾਸੇ ਤੁਹਾਡੀ ਖੇਤਰੀ ਪਾਰਟੀ ਹੈ, Punjab ਦੀ ਪਾਰਟੀ, ਖਾਲਸਾ ਪੰਥ ਦੀ ਫੌਜ Akalidal ਹੈ, ਜੋ ਕਿਸਾਨ ਦੀ ਆਵਾਜ਼ ਹੈ, ਗਰੀਬ ਦੀ ਆਵਾਜ਼ ਹੈ, ਪੰਜਾਬੀਆਂ ਦੀ ਹਰ ਮੁਸ਼ਕਲ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ। ਦੂਜੇ ਪਾਸੇ ਦਿੱਲੀ ਵਾਲੀਆਂ ਜਿਹੜੀਆਂ ਇਕੱਲੇ ਇੱਥੇ ਲੁੱਟਣ ਆਉਂਦੀ ਹੈ, ਦਿਲ ਜਿੱਤਣ ਨਹੀਂ ਆਉਂਦੀਆਂ। ਤੁਸੀਂ ਦੇਖ ਲਓ ਸਾਰੇ, ਭੁੱਲਿਓ ਨਾ ਇੱਕ ਗੱਲ, ਆ ਪਹਿਲੀ ਤਰੀਕ ਨੌਜਵਾਨ, ਪਹਿਲੀ ਤਰੀਕ ਚਾਲੀ ਸਾਲ ਪਹਿਲੇ ਕੀ ਹੋਇਆ ਪਤਾ ਨਹੀਂ? ਪਤਾ? ਹਾਂ, ਕਹਿੰਦੇ ਹਰਮੰਦਰ ਸਾਹਿਬ ਢਾਇਆ ਸੀ ਚਾਲੀ ਸਾਲ ਪਹਿਲੇ। ਕਿੰਨੀ ਵਾਰ ਤੁਸੀਂ ਕਾਂਗਰਸ ਦੇ ਐਮਐਲਏ ਬਣਾਤੇ ਇੱਥੋਂ?
ਜਿਹਨੇ ਬੜੀ ਪਾਰਟੀ ਨੇ ਹਰਮੰਦਰ ਸਾਹਿਬ ਢਾਇਆ ਤੇ ਆਪਾਂ ਕਾਂਗਰਸ ਦੇ ਬਾਰ-ਬਾਰ ਸਰਕਾਰ ਬਣਾਈ ਗਏ, ਤੇ ਫਿਰ ਆਪਣੇ ਤੋਂ ਬੇਵਕੂਫ ਕੌਣ ਹੋ ਸਕਦਾ? ਤੁਹਾਡੇ ਕੌਮ ਦਾ ਤੁਹਾਡਾ ਗੁਰੂ ਘਰ ਢਾਤਾ ਇਹਨਾਂ ਨੇ। ਹੁਣ ਵੀ ਬੇਨਤੀ ਕਰਦਾ, ਚਾਲੀ ਸਾਲ ਬਾਅਦ ਜਾਗ ਪੋ। ਪਹਿਲੀ ਜੂਨ ਹੈ, ਉਸੇ ਹੀ ਦਿਨ ਹੈ। ਚਾਲੀ ਸਾਲ ਪਹਿਲੇ ਜੋ ਟੈਂਕ ਭੇਜੇ ਸੀ, ਉਸੇ ਹੀ ਦਿਨ ਤੁਸੀਂ ਫੈਸਲਾ ਕਰ ਲਓ, ਇੱਕ ਵੋਟ ਨਹੀਂ ਜਾਣੀ ਚਾਹੀਦੀ ਕਾਂਗਰਸ ਨੂੰ, ਇੱਕ ਵੋਟ ਨਹੀਂ। ਦੂਜੀ ਗੱਲ ਮੈਂ ਦੱਸਣਾ ਚਾਹਣਾ ਹੈ, ਆ Bhagwant Mann ਤੇ ਬੀਜੇਪੀ ਰਲ ਗਏ ਹੈ। ਕੇਜਰੀਵਾਲ ਨੇ ਸ਼ਰਾਬ ਦਾ ਘੁਟਾਲਾ ਕੀਤਾ, ਬੀਜੇਪੀ ਸਰਕਾਰ ਨੇ ਉਹਨੂੰ ਅੰਦਰ ਕਰਤਾ। ਉਹ ਤੋਂ ਵੱਡਾ ਘੁਟਾਲਾ Bhagwant Mann ਨੇ ਕੀਤਾ, ਉਹਨੂੰ ਹੱਥ ਨਹੀਂ ਲਾਇਆ। ਕਿਉਂ? ਉਹਨੂੰ ਕਾਬੂ ਕਰ ਲਿਆ। ਹੁਣ ਜੋ ਕਹਿੰਦੇ ਉਹ ਕਰਦਾ ਹੈ। ਆ ਜਦੋਂ ਕਿਸਾਨ ਜਾਣੇ ਸੀ ਦਿੱਲੀ, ਉਹਨੂੰ ਕਹੇ ਤੂੰ ਕੁਛ ਨਹੀਂ ਕਰਨਾ, ਅਸੀਂ ਡਾਂਗਾ ਫੇਰਾਂਗੇ। ਆਪਣੇ Punjab 'ਚ ਉਹਨਾਂ ਨੇ ਬੈਰੀਕੇਡ ਲਾਤਾ, ਆਪਣੇ ਕਿਸਾਨਾਂ ਤੇ ਬੰਬ ਸਿੱਟੇ, ਲਾਠੀ ਚਾਰਜ ਤੇ ਗੋਲੀਆਂ ਚਲਾਈਆਂ, ਤੇ Punjab ਪੁਲਿਸ ਹਾਲ ਨਾਲ ਖੜੀ ਹੈ। ਕੀ ਇਹਦਾ ਜਵਾਬ ਦੂੰ? ਜੇ Akali ਸਰਕਾਰ ਹੁੰਦੀ, ਇਹਨਾਂ ਦੀ ਹਿੰਮਤ ਸੀ ਕਿ Punjab ਦੀ ਧਰਤੀ ਤੇ ਤੁਸੀਂ ਆ ਕਰ ਲਓ? ਆ ਰਲੇ ਹੈ। ਇਸ Election ਦੇ ਬਾਅਦ Bhagwant Mann ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ Punjab ਬਣਾ ਰਿਹਾ। ਜਿਵੇਂ ਸ਼ਿਵ ਸੈਨਾ ਤੋੜੀ ਬੀਜੇਪੀ ਨੇ, ਜਿਵੇਂ ਆ ਸ਼ਰਦ ਪਵਾਰ ਦੀ ਪਾਰਟੀ ਤੋੜੀ, ਉਵੇਂ ਕਰ ਰਿਹਾ। ਕੇਜਰੀਵਾਲ ਨੂੰ ਕਹੋਗੇ ਤੂੰ ਜਾ ਅੰਦਰ ਜੇਲ੍ਹ 'ਚ, ਤੇ Bhagwant Mann ਦਾ ਕਬਜ਼ਾ ਇੱਥੇ ਹੋ ਜਾਣਾ ਹੈ। ਐ ਜੇ ਸ਼ਰਾਬੀ ਦਾ ਕੋਈ ਮਿਲਿਆ ਉਹਨੂੰ? ਇੰਸਪੈਕਟਰ ਸਾਹਿਬ, ਤੁਸੀਂ Bhagwant Mann ਨੂੰ ਮਿਲੇ ਹੋ? ਨਹੀਂ ਨਹੀਂ। ਯਾਰ ਇੱਕ ਦੱਸਿਓ, ਤੁਹਾਡੇ ਸ਼ਰਾਬ ਪੀ ਕੇ ਗੱਡੀ ਚਲਾ ਸਕਦਾ ਕੋਈ? ਨਹੀਂ। ਕੋਈ ਟਰੈਕਟਰ ਚਲਾਉਂਦਾ ਹੁੰਦਾ ਕੀ ਕਰਦੇ ਆ? ਹੈ ਅੰਦਰ ਕਰ ਦਿੰਦੇ ਆ ਮਿੰਟ 'ਚ ਹੀ। ਯਾਰ ਤੁਹਾਡਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ Punjab ਚਲਾ ਰਿਹਾ, ਉਹਨੂੰ ਕਿਉਂ ਨਹੀਂ ਅੰਦਰ ਕਰਦੇ?
ਰੋਜ਼ ਡੱਕਿਆ ਹੁੰਦਾ, ਰੋਜ਼ ਡੱਕਿਆ ਹੁੰਦਾ, ਸਵੇਰ ਤੋਂ ਬੋਤਲ ਪੀ ਡੇਢ ਡੇਢ ਦੋ ਦੋ ਬੋਤਲਾਂ ਚੱਬੀ ਆਉਂਦਾ ਕੰਮ। ਪਚਵੰਜਾ ਸਾਲ ਦਾ, ਪੱਚੀ ਸਾਲ ਵਾਲੀ ਕੁੜੀ ਵਿਆਹੀ ਹੋਣੀ। ਮੈਂ ਦੇਖਿਆ ਸਾਰੇ ਐਮਐਲਏ ਜਿੰਨੇ ਆ ਵਿਆਹ ਕਰਾਈ ਜਾਂਦੇ ਆ, ਹੋਰ ਕੁਝ ਨਹੀਂ ਕੀਤਾ ਇਹਨਾਂ ਨੇ, ਕੋਈ ਪ੍ਰਾਪਤੀ ਨਹੀਂ ਵਿਆਹ ਕਰਨ ਤੋਂ ਬਗੈਰ ਇਹਨਾਂ ਦੀ। ਕੋਈ ਹੈ ਪ੍ਰਾਪਤੀ? ਹੈ ਕਿੱਥੇ ਫਸ ਗਏ ਯਾਰ? ਪੰਜ ਸਾਲ ਖਰਾਬ ਹੋ ਗਏ ਆਪਣੇ। ਉਹ ਹੁਣ ਤਾਂ ਜਾਗੋ ਵੀ ਇਕੱਠੇ ਹੋ ਜਾਈਏ, Punjab ਬਚਾ ਲਈਏ। ਤੇ Punjab ਕੱਲੀ ਤੁਹਾਡੀ ਮਾਂ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਬਣਾਉਣ ਵਾਲੀ ਪਾਰਟੀ, ਜਿਹੜੇ ਬਜ਼ੁਰਗਾਂ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ 'ਚ ਗਏ ਐ, ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਆਪਣੀ Punjab ਖਾਲਸਾ ਪੰਥ ਦੀ ਆਵਾਜ਼ ਹੈ, ਫੌਜ ਹੈ, ਇਹਨੂੰ ਤਕੜਾ ਰੱਖੋ। ਜਦੋਂ ਕਮਜ਼ੋਰ ਕਰਤਾ ਹੈ, ਇਹਦੀਆਂ ਤਾਕਤਾਂ ਆ ਜਾਂਦੀਆਂ Punjab ਤੇ Punjab ਦਾ ਭੱਠਾ ਪਾ ਦਿੰਦੀਆਂ। ਇਸ ਕਰਕੇ ਭੁੱਚੋ ਵਾਲਿਓ, ਬੀਬਾ Harsimrat Kaur Badal ਤੁਹਾਡੀ ਉਮੀਦਵਾਰ ਹੈ, ਜੋ ਆਵਾਜ਼ Punjab ਵਾਸਤੇ, ਬੰਦੀ ਸਿੱਖਾਂ ਵਾਸਤੇ, ਖਾਲਸਾ ਪੰਥ ਵਾਸਤੇ, ਕਿਸਾਨੀ ਵਾਸਤੇ ਪਾਰਲੀਮੈਂਟ ਜੋ ਗੁਰੂ ਨੇ ਕੀਤਾ, ਹੋਰ ਕੋਈ ਕਿਸੇ ਦੀ ਹਿੰਮਤ ਨਹੀਂ ਕਰਦੀ। ਜੋ Akali ਸਰਕਾਰ ਨੇ, Badal ਸਾਹਿਬ ਨੇ ਇਸ ਇਲਾਕੇ ਵਾਸਤੇ Punjab ਕੀਤਾ, ਕੋਈ ਮਿਸਾਲ ਨਹੀਂ। ਇਸ ਕਰਕੇ ਵਾਪਸ Punjab 'ਚ ਖੁਸ਼ੀਆਂ ਲੈ ਕੇ ਆਈਏ ਤੇ ਆਪਣੀ Akali ਪਾਰਟੀ ਨੂੰ ਤਗੜਾ ਕਰਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।